ਮੰਦਿਰ ਸੁੱਕਾ ਤਲਾਬ ਸੁਲਤਾਨ ਵਿੰਡ ਰੋਡ ਵਿਖੇ ਮਹਾ ਸ਼ਿਵਰਾਤਰੀ ਦਾ ਪੂਰਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ, MLA Amritsar ਵੱਲੋਂ ਅਤੇ ਅੰਮ੍ਰਿਤਸਰ ਦੇ ਉੱਤਰ ਵਿਧਾਨ ਸਭਾ ਦੇ ਰਾਸ਼ਟਰੀ ਕਾਂਗਰਸ ਜੁਗਲ ਕਿਸ਼ੋਰ ਸ਼ਰਮਾ ਜੀ ਮੁੱਖ ਮਹਿਮਾਨ ਵਜੋਂ ਆਏ। ਇਸ ਮੌਕੇ ਤੇ ਮੁੱਖ ਸੇਵਾਦਾਰ ਬਲਵਿੰਦਰ ਸਿੰਘ ਬਿੱਲਾ ਜੀ ਨੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ। ਸਮੂਹ ਕਮੇਟੀ ਮੈਂਬਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਆਈ ਹੋਈ ਸੰਗਤ ਨੂੰ ਲੰਗਰ ਛਕਾਇਆ ਜਾਂਦਾ ਹੈ। ਇਸ ਮੌਕੇ ਤੇ ਮਸ਼ਹੂਰ ਗਾਇਕ ਭੋਲੇਨਾਥ ਜੀ ਦੀਆਂ ਭੇਟਾਂ ਗਾ ਕੇ ਸੰਗਤ ਨੂੰ ਨਿਹਾਲ ਕਰਦੇ ਹਨ ਅਤੇ ਸਾਰੀ ਸੰਗਤ ਖੁਸ਼ੀ ਵਿੱਚ ਝੂਮ ਉੱਠਦੀ ਹੈ। ਮੁੱਖ ਸੇਵਾਦਾਰ ਬਲਵਿੰਦਰ ਸਿੰਘ ਬਿੱਲਾ ਚੇਅਰਮੈਨ, ਅਸ਼ੋਕ ਕੁਮਾਰ ਸ਼ਰਮਾ ਪ੍ਰੈਜ਼ੀਡੈਂਟ, ਸੁਰਿੰਦਰ ਸ਼ਰਮਾ ਕੈਸ਼ੀਅਰ, ਸ਼ਾਮ ਲਾਲ ਐਡਵਾਈਜ਼ਰ, ਅਸ਼ਵਨੀ ਠਾਕੁਰ, ਸੰਜੀਵ ਕੁਮਾਰ, ਕੈਲਾਸ਼ ਚੰਦ ਸੇਵਾਦਾਰ, ਜਸਵਿੰਦਰ ਸਿੰਘ, ਮਨਮੀਤ ਸਿੰਘ, ਕਮਲਦੀਪ ਸਿੰਘ, ਵਿੱਕੀ ਭਗਤ, ਸ਼ੰਕਰ ਕੁਮਾਰ ਆਦਿ। ਸੇਵਾਦਾਰ ਬਲਵਿੰਦਰ ਸਿੰਘ ਬਿੱਲਾ ਜੀ ਨੇ ਮੁੱਖ ਸੇਵਾਦਾਰਾਂ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਭਗਤੀ ਭਾਵ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ ਅਤੇ ਗੇਮਾਂ ਜੁਆਇਨ ਕਰਕੇ ਕੋਈ ਚੰਗਾ ਕਾਰੋਬਾਰ ਕਰਨਾ ਚਾਹੀਦਾ ਹੈ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮਟੂ ਦੀ ਵਿਸ਼ੇਸ਼ ਰਿਪੋਰਟ।
ਲੋ ਜੀ, ਮੰਦਰ ਦੇ ਸੇਵਾ
ਜੈਕਾਰਾ ਭੋਲੇ ਭੰਡਾਰੀ ਦਾ।
ਬੋਲੋ ਸਾਚੇ ਦਰਬਾਰ ਕੀ ਜੈ। ਲੋ ਜੀ, ਮੰਦਰ ਦੇ ਸੇਵਾਦਾਰ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ ਨੂੰ ਸਨਮਾਨਿਤ ਕਰ ਰਹੇ ਨੇ। ਸਾਰੇ ਨੇ ਸਵਾਗਤ ਨਾਲ ਤਾੜੀ ਨਾਲ ਲਗਾਉਣਾ ਹੈ। ਤਾੜੀ ਲਗਾਓ ਇੱਕ ਵਾਰ ਜ਼ੋਰਦਾਰ।
ਤੁਹਾਨੂੰ ਆਪਣੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਢੰਗ ਦਾ ਆਸ਼ੀਰਵਾਦ ਦੇ।
ਸਭ ਤੋਂ ਪਹਿਲਾਂ ਤੇ ਮੈਂ ਆਪਣੀ ਟਰਸਟ ਵੱਲੋਂ, ਸੇਵਾਦਾਰ ਕਮੇਟੀ ਵੱਲੋਂ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਸ਼ਿਵ ਵਿਆਹ ਤੇ ਉਹਨਾਂ ਜਿੱਥੇ ਮੈਂ ਵਧਾਈ ਦੇਣਾ ਚਾਹੁੰਦਾ, ਉੱਥੇ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਚੌਥਾ ਥੰਮ੍ਹ ਹੈ। ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਸੰਸਥਾ ਦੇ ਨਾਲ ਕੋਈ ਜੇ ਧੱਕਾ ਹੁੰਦਾ ਹੈ, ਜਦੋਂ ਮੀਡੀਆ ਅੱਗੇ ਆਉਂਦੀ ਹੈ ਤੇ ਉਸ ਦਾ ਉਤਾਰਾ ਜਲਦੀ ਹੁੰਦਾ ਹੈ।
ਜਿਸ ਤਰ੍ਹਾਂ ਵੇਖਿਆ ਗਿਆ ਹੈ ਕਿ ਕਾਫੀ ਸਾਲਾਂ ਤੋਂ ਤੁਸੀਂ ਮਿਹਨਤ ਕਰ ਰਹੇ ਸੀ ਤੇ ਤੁਹਾਡੀ ਮਿਹਨਤ ਜੋ ਰੰਗ ਲਿਆਈ ਹੈ, ਅੱਜ ਇਸ ਸ਼ੁਭ ਮੌਕੇ ਦੇ ਉੱਤੇ ਅਸੀਂ ਦੇਖ ਵੀ ਸਕਦੇ ਹਾਂ। ਅਸੀਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਕਿ ਆਪਣੇ ਕੈਮਰੇ ਦੇ ਜ਼ਰੀਏ ਦਿਖਾਵੇ ਕਿ ਜੋ ਬਿੱਲਾ ਜੀ ਨੇ ਮਿਹਨਤ ਕੀਤੀ ਹੈ, ਉਹ ਨਜ਼ਰ ਆ ਰਹੀ ਹੈ। ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ ਹੈ, ਮੇਰਾ ਮੁਝ ਮੇਂ ਕੁਝ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ, ਕਿਆ ਲਾਗੇ ਸੋ ਮੇਰਾ। ਕੱਲਾ ਇਨਸਾਨ ਕਦੇ ਵੀ ਕੁਛ ਨਹੀਂ ਕਰ ਸਕਦਾ। ਮੈਂ ਆਪਣੀ ਟਰਸਟ ਤੇ ਸੇਵਾਦਾਰ ਕਮੇਟੀ ਤੇ ਮਾਣ ਕਰਦਾ ਹਾਂ ਤੇ ਹਮੇਸ਼ਾ ਹੀ ਕਰਾਂਗਾ, ਕਿਉਂਕਿ ਚਟਾਨ ਵਾਂਗੂ ਇਹ ਮੇਰੇ ਨਾਲ ਖੜ੍ਹੇ ਨੇ। ਅੱਜ ਤੱਕ ਜਿੰਨੀ ਵੀ ਇਸ ਮੰਦਿਰ ਦੇ ਵਿੱਚ ਤਰੱਕੀ ਹੋਈ ਹੈ, ਪਹਿਲਾ ਸ਼੍ਰੇਸ਼ਟ ਸੰਗਤ ਨੂੰ, ਦੂਸਰਾ ਸ਼੍ਰੇਸ਼ਟ ਮੇਰੀ ਸੇਵਾਦਾਰ ਕਮੇਟੀ ਤੇ ਮੇਰੀ ਟਰਸਟ ਨੂੰ, ਬੀਬੀਆਂ ਨੂੰ, ਜਿਹੜਾ ਇੱਕ ਇੱਕ ਰੁਪਈਆ ਇਕੱਠਾ ਕਰਕੇ, ਭਜਨ ਕਰਕੇ, ਇੱਥੋਂ ਦੀ ਸੰਗਤ ਦਾ ਜਿਨ੍ਹਾਂ ਨੇ ਸਾਨੂੰ ਪੈਸਾ ਦਿੱਤਾ, ਪੈਸਾ ਇਮਾਨਦਾਰੀ ਦੇ ਨਾਲ ਅਸੀਂ ਲਾਇਆ। ਬਾਕੀ ਧਾਰਮਿਕ ਸਥਾਨ ਇਹ ਉਹੋ ਜਿਹੀ ਕੁੰਜੀ ਹੈ ਕਿ ਜੇ ਆਪਾਂ ਇਸ ਕੁੰਜੀ ਦੇ ਵਿੱਚ ਚੰਗਾ ਗੁਲਦਸਤਾ ਫਿੱਟ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਨੂੰ ਯਾਦ ਕਰਨਗੇ, ਤੇ ਜੇ ਅਸੀਂ ਧਾਰਮਿਕ ਸਥਾਨਾਂ ਨੂੰ ਵੇਚਾਂਗੇ ਤੇ ਲੋਕ ਸਾਡਾ ਉਹ ਹਾਲ ਕਰਨਗੇ ਕਿ ਜੱਗ ਵੇਖੇਗਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਇੱਥੋਂ ਤੱਕ ਤੁਸੀਂ ਪਹੁੰਚ ਗਏ?
ਭੈਣ ਜੀ, ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ ਵੀ ਮੈਂ ਕਰਮਾਂ ਭਾਗਾਂ ਵਾਲਾ, ਇਸ ਦਰ ਤੇ ਕੂਕਰ ਕਹਾਉਣ ਦੇ ਕਾਬਲ ਨਹੀਂ ਹਾਂ ਮੈਂ। ਮਹਾਰਾਜ ਨੇ ਇਸ ਕੂਕਰ ਨੂੰ ਐਡੀ ਵੱਡੀ ਸੇਵਾ ਦਿੱਤੀ, ਮੇਰੇ ਵੀਰਾਂ ਨੇ ਮੈਨੂੰ ਮਾਣ ਦਿੱਤਾ। ਇੱਕ ਸਿੱਖ ਹੋਣ ਦੇ ਨਾਤੇ ਐਡਾ ਵੱਡਾ ਮਾਣ ਸਨਾਤਨ ਧਰਮ ਸਭਾ ਨੇ ਮੈਨੂੰ ਦਿੱਤਾ। ਇਹੀ ਉਪਰਾਲਾ ਹੈ ਕਿ ਇਹ ਸਰਬ ਧਰਮ ਦਾ ਮੰਦਿਰ ਹੈ। ਜੇ ਇਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਮੈਂ ਡਾਕਟਰ ਅਸ਼ੋਕ ਸ਼ਰਮਾ ਜੋ ਸਾਡੇ ਚੇਅਰਮੈਨ ਨੇ, ਉਹਨਾਂ ਨੂੰ ਵੀ ਵਿਸ਼ਵਾਸ, ਸਾਰੀ ਟਰਸਟ ਨੂੰ ਵੀ ਦਿਵਾਉਣਾ ਚਾਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਜਿੰਨਾ ਤੱਕ ਜੀਣਾ, ਕਿਉਂਕਿ ਸਭ ਤੋਂ ਪਹਿਲਾਂ ਮਹਾਰਾਜ ਕੋਲ ਅਸੀਂ ਤੰਦਰੁਸਤੀ ਮੰਗਦੇ ਹਾਂ, ਜਿੰਨਾ ਚਿਰ ਜੀਣਾ ਹਾਂ, ਇਸ ਮੰਦਿਰ, ਇੱਥੋਂ ਦੇ ਲੋਕਾਂ ਦੇ ਨਾਲ ਕੋਈ ਧੱਕਾ ਨਹੀਂ ਹੋ ਸਕਦਾ। ਜੇ ਕਰੇਗਾ ਤਾਂ ਫਿਰ ਝੜੇਗਾ।
ਦੇਖੋ, ਇੱਥੇ ਅਸੀਂ ਤੇ ਦਰਸ਼ਨ ਕਰਨ ਆਏ ਹਾਂ।
ਸ਼ਿਵ ਭੋਲੇਨਾਥ ਦਾ ਦਿਨ ਹੈ। ਸ਼ਿਵ ਭੋਲੇਨਾਥ ਦਾ ਅੱਜ ਅੰਮ੍ਰਿਤਸਰ 'ਚ ਨਹੀਂ, ਸਾਰੇ ਸੰਸਾਰ 'ਚ ਅੱਜ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਲੋਕੀ ਅਸੀਸ ਲੈਂਦੇ ਪਏ ਨੇ। ਔਰ ਮੈਂ ਇੱਕ ਸਮਝਦਾ ਕਿ ਵੀ ਸਾਡੇ ਇੱਥੋਂ ਦੇ ਲੋਕ ਜਿਹੜੇ ਨੇ, ਬਿੱਲਾ ਜੀ ਨੇ, ਬਾਬਾ ਜੀ ਨੇ, ਟਰਸਟ ਦੇ ਬੰਦੇ ਨੇ, ਸੇਵਾਦਾਰ ਦੇ ਬੰਦੇ ਨੇ, ਉਹ ਹਮੇਸ਼ਾ ਆਪਣੇ ਮਨ ਦੇ ਵਿੱਚ ਉਹਨਾਂ ਬੜਾ ਪਿਆਰ ਹੈ, ਧਾਰਮਿਕ ਆਸਥਾ ਹੈ। ਇਹ ਲੋਕ ਜਿੱਥੇ ਧਰਮ ਨਾਲ ਜੁੜੇ ਹੋਏ ਨੇ, ਉੱਥੇ ਲੋਕਾਂ ਦੀ ਸੇਵਾ ਵੀ ਕਰਦੇ ਨੇ, ਲੋਕਾਂ ਨੂੰ ਅੱਗੇ ਲੈ ਜਾਂਦੇ ਨੇ। ਔਰ ਮੈਂ ਸਮਝਦਾ ਜਿਹੜੇ ਲੋਕ ਧਰਮ ਨਾਲ ਜੁੜਦੇ ਨੇ, ਉਹਨੂੰ ਵਾਹਿਗੁਰੂ ਈਸ਼ਵਰ ਬਹੁਤ ਅਸੀਸ ਦਿੰਦਾ ਹੈ। ਔਰ ਅੱਜ ਦਾ ਸਮਾਂ ਹੈ, ਸਾਨੂੰ ਸਾਰੀਆਂ ਚੀਜ਼ਾਂ ਛੱਡ ਕੇ ਧਰਮ ਤੇ ਆਸਥਾ ਰੱਖ ਕੇ ਧਰਮ ਨਾਲ ਜੁੜਨਾ ਚਾਹੀਦਾ ਹੈ, ਤਾਂ ਕਿ ਅਸੀਂ ਸਾਰੇ ਧਰਮ ਦੇ ਨਾਲ ਜੁੜ ਕੇ ਸਮਾਜ ਦੇ ਲੋਕਾਂ ਦੀ ਸੇਵਾ ਕਰ ਸਕੀਏ।
ਸਰ, ਜਿਸ ਤਰ੍ਹਾਂ ਪਹਿਲੇ ਵਾਲੇ ਮੰਦਿਰ 'ਚ ਤੇ ਹੁਣ ਵਾਲੇ ਮੰਦਿਰ 'ਚ ਕਾਫੀ ਡਿਫਰੈਂਸ ਨਜ਼ਰ ਆ ਰਿਹਾ ਹੈ, ਬਿੱਲਾ ਜੀ ਦੀ ਮਿਹਨਤ ਜੋ ਨਜ਼ਰ ਆ ਰਹੀ ਹੈ, ਉਹਦੇ ਬਾਰੇ ਤੁਸੀਂ ਕੀ
ਦੇਖੋ ਜੀ, ਇਹ ਤੇ ਈਸ਼ਵਰ ਦਾ ਆਪਣਾ ਹੈਗਾ ਹੈ, ਪਰ ਜਿਹੜੇ ਉਹਦੇ ਭਗਤ ਹੁੰਦੇ ਨੇ, ਸੇਵਾ ਕਰਦੇ ਨੇ ਜਿਹੜੇ, ਉਹ ਹਮੇਸ਼ਾ ਹੀ ਉਸ ਮੰਦਰ ਨੂੰ ਸਵਾਰ ਦਿੰਦੇ ਨੇ। ਆਸ਼ੀਰਵਾਦ ਤੇ ਉੱਪਰ ਹੀ ਉੱਪਰ ਦਾ ਹੁੰਦਾ ਹੈ, ਪਰ ਜਦੋਂ ਸੇਵਾ ਕਰਨ ਵਾਲੇ ਸ਼ੁੱਧ ਮਨ ਦੇ ਨਾਲ ਸੇਵਾ ਕਰਦੇ ਨੇ, ਉਹ ਮੈਂ ਸਮਝਦਾ ਕਿ ਬੜੀ ਵੱਡੀ ਗੱਲ ਹੁੰਦੀ ਹੈ। ਉਹਦੇ ਨਾਲ ਆਪੇ ਹੀ ਭਗਵਾਨ ਜਿਹੜਾ ਹੈ ਮੰਦਰ ਨੂੰ ਸਵਾਰਦਾ।
ਕੋਈ ਚੰਗਾ ਸੰਦੇਸ਼ ਜਿਹੜਾ ਤੁਸੀਂ ਦੇਣਾ ਚਾਹੋਗੇ ਸਾਰੇ?
ਦੇਖੋ, ਚੰਗਾ ਸੰਦੇਸ਼ ਤੇ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਸਾਰੇ ਧਰਮਾਂ ਨੂੰ ਲੈ ਕੇ ਚੱਲੀਏ। ਸਾਡਾ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਕਿ ਜਿਹਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਨੇ, ਹਰ ਧਰਮ ਦੇ ਲੋਕ ਰਹਿੰਦੇ ਨੇ, ਔਰ ਫਿਰ ਵੀ ਇਹ ਸਾਡਾ ਗੁਲਦਸਤਾ ਜਿਹੜਾ ਹੈ ਬਹੁਤ ਖਿਲਿਆ ਹੋਇਆ ਹੈ। ਅੱਜ ਮੈਂ ਉਹ ਪ੍ਰਾਰਥਨਾ ਕਰਾਂਗਾ, ਬਿੱਲਾ ਜੀ, ਗੁਰੂ ਜੀ, ਇਹਨਾਂ ਟਰਸਟ ਦੇ ਸਾਥੀ ਨੇ ਜਿਹੜੇ ਨੇ, ਉਹ ਐਸੀ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਔਰ ਵਾਹਿਗੁਰੂ ਈਸ਼ਵਰ ਇਹਨਾਂ ਨੂੰ ਆਸ਼ੀਰਵਾਦ ਦਿੰਦਾ ਰਹੇ।
ਹਾਂਜੀ ਸਰ, ਜਿਹੜਾ ਅੱਜ ਦਾ ਸ਼ਿਵਰਾਤਰੀ ਦਾ ਸ਼ੁਭ
ਅੱਜ ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ, ਜਿਸ ਨੂੰ ਪੂਰੇ ਇੰਡੀਆ ਦੇ ਵਿੱਚ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਪ੍ਰਾਚੀਨ ਸ਼ਿਵਾਲਾ, ਜੋ ਕਿ ਸੁਲਤਾਨਵਿੰਡ ਰੋਡ ਤੇ ਸਥਿਤ ਹੈ, ਤੇ ਸਾਡੇ ਭਰਾ ਬਲਵਿੰਦਰ ਸਿੰਘ ਬਿੱਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਇਸ ਮੰਦਿਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਸਮੂਹ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਵਾਂਗਾ, ਬਹੁਤ ਬਹੁਤ ਸ਼ੁਭਕਾਮਨਾਵਾਂ ਦੇਵਾਂਗਾ ਔਰ ਮੈਂ ਇਹੀ ਕਹਾਂਗਾ ਕਿ ਦੇਖੋ, ਇਹ ਜਿਹੜਾ ਤਿਉਹਾਰ ਹੈ ਸਾਨੂੰ ਯਾਦ ਦਿਲਾਉਂਦਾ ਹੈ ਕਿ ਸੱਚਾਈ ਵਾਸਤੇ ਸਟਰਗਲ ਕਰਨਾ ਚਾਹੀਦਾ ਹੈ, ਸੰਘਰਸ਼ ਕਰਨਾ ਚਾਹੀਦਾ ਹੈ ਅਖੀਰ ਦੇ ਵਿੱਚ ਜੀਤ ਸੱਚਾਈ ਦੀ ਹੁੰਦੀ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਨੂੰ ਬਹੁਤ। ਯੂਥ ਨੂੰ ਮੈਂ ਇਹੀ ਕਹਾਂਗਾ ਕਿ ਆਪਣੇ ਸੱਭਿਆਚਾਰ ਦੇ ਨਾਲ ਜੁੜੋ ਔਰ ਵਧੀਆ ਤਰੀਕੇ ਦੇ ਨਾਲ। ਦੇਖੋ, ਜੋ ਦੇਸ਼ ਦੁਨੀਆ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਹੈ, ਉਹ ਸਾਰਾ ਛੱਡੋ, ਆਪਣਾ ਜਿਹੜਾ ਆਪਣੇ ਮੁਲਕ ਦਾ, ਪੰਜਾਬ ਦਾ ਜੋ ਸੱਭਿਆਚਾਰ ਹੈ ਨਾ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਔਰ ਵਧੀਆ ਤਰੀਕੇ ਦੇ ਨਾਲ ਆਪਣੀ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਤੇ ਬਹੁਤ ਜ਼ਿਆਦਾ ਬਾਹਰ ਜਾਣ ਦਾ ਕੋਈ ਮਤਲਬ ਨਹੀਂ, ਉਹਦੀ ਚਾਹ ਰੱਖਣੀ ਚਾਹੀਦੀ ਹੈ। ਆਪਣੇ ਮੁਲਕ ਦੇ ਵਿੱਚ, ਆਪਣੇ ਸਟੇਟ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਵੀ ਅਸੀਂ ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਸਕਦੇ ਹਾਂ। Thank you.